ਹੈਲੋ ਸਟੂਡੈਂਟਸ, ਨੈਕਸਟ ਲੇਖ ਪੰਜਾਬੀ ਦਾ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਸ ਟੌਪਿਕ ਤੇ ਵੀ ਟੈਂਥ ਦੇ ਵਿੱਚ ਕੁਐਸਚਨ ਪੁੱਛਿਆ ਜਾਂਦਾ ਹੈ। ਕੁਐਸਚਨ ਨਹੀਂ, ਮਤਲਬ ਲੇਖ ਪੁੱਛਿਆ ਜਾਂਦਾ ਆ, ਕਿਉਂਕਿ ਇਸ ਜਿਹੜਾ ਆ ਇਹ ਲੇਖ ਹੈ ਕਿ ਕਰੰਟ ਤੇ ਹੀ ਚੱਲਦਾ ਆ। ਅੱਜ ਕੱਲ੍ਹ ਜੋ ਔਰਤ ਦੇ ਹਾਲਾਤ ਹੈ ਤੇ ਉਸ ਹਿਸਾਬ ਨਾਲ ਇਹ ਚੱਲੇਗਾ, ਆਏਗਾ ਲੇਖ, ਠੀਕ ਹੈ। ਤੇ ਚਲੋ ਫਿਰ ਸਟਾਰਟ ਕਰਦੇ ਹਾਂ। ਭੂਮਿਕਾ ਹੈ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਹ ਤੁਕ ਹੈਗੀ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਆਸਾ ਦੀ ਵਾਰ ਦਾ ਇੱਕ ਸ਼ਲੋਕ ਹੈ ਇਹ। ਇਸ ਸ਼ਲੋਕ ਵਿੱਚ ਗੁਰੂ ਜੀ ਨੇ ਇਸਤਰੀ ਦੀ ਮਹਾਨਤਾ ਨੂੰ ਦਰਸਾਉਂਦਿਆਂ ਹੋਇਆ ਉਸ ਨੂੰ ਜਾਂ ਇਸਤਰੀ ਨੂੰ ਮੰਦਾ ਕਹਿਣ ਤੋਂ ਵਰਜਿਆ ਹੈ, ਠੀਕ ਹੈ। ਪਹਿਲਾਂ ਜਦੋਂ ਅਸੀਂ ਹੈਡਿੰਗ ਹੀ ਲਿਖਦੇ ਹਾਂ, ਉਹਦੇ ਵਿੱਚ ਆ ਜਾਂਦਾ ਆ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਮਤਲਬ ਜਿਨ ਰਾਜਿਆਂ ਮਹਾਰਾਜਿਆਂ ਨੂੰ ਜਨਮ ਦਿੱਤਾ ਆ, ਅਸੀਂ ਉਹਨੂੰ ਕਿਉਂ ਮੰਦਾ ਆਖੀਏ, ਕਿਉਂ ਮਾੜਾ ਕਹੀਏ, ਠੀਕ ਹੈ ਨਾ। ਤੁਕ ਦਾ ਅਰਥ, ਅੱਗੇ ਤੁਕ ਦਾ ਅਰਥ ਆਈ ਗਿਆ। ਇਸ ਤੁਕ ਦਾ ਅਰਥ ਹੈ ਕਿ ਇਸਤਰੀ ਹੀ ਰਾਜਿਆਂ ਭਾਵ ਵੱਡੇ ਵੱਡੇ ਲੋਕਾਂ ਨੂੰ ਜਨਮ ਦਿੰਦੀ ਹੈ, ਇਸ ਲਈ ਇਸਤਰੀ ਨੂੰ ਮੰਦਾ ਬੁਰਾ ਭਲਾ ਨਹੀਂ ਕਹਿਣਾ ਚਾਹੀਦਾ। ਇਸਤਰੀ ਦੀ ਮਹਾਨਤਾ। ਗੁਰੂ ਨਾਨਕ ਦੇਵ ਜੀ ਨੇ ਇਸਤਰੀ ਦੀ ਮਹਾਨਤਾ ਨੂੰ ਦਰਸਾਉਂਦਿਆਂ ਕਿਹਾ ਹੈ ਕਿ ਮਨੁੱਖ ਇਸਤਰੀ ਤੋਂ ਹੀ ਜੰਮਦਾ ਹੈ, ਇਸਤਰੀ ਨਾਲ ਹੀ ਉਸ ਦੀ ਮੰਗਣੀ ਹੁੰਦੀ ਹੈ ਤੇ ਵਿਆਹ ਹੁੰਦਾ ਹੈ। ਇਸਤਰੀ ਹੀ ਰਾਜਿਆਂ ਨੂੰ ਜਨਮ ਦਿੰਦੀ ਹੈ, ਇਸਤਰੀ ਤੋਂ ਬਿਨਾਂ ਮਨੁੱਖ ਪੈਦਾ ਨਹੀਂ ਹੁੰਦਾ। ਇਸਤਰੀ ਹੀ ਜੱਗ ਨੂੰ ਜਨਮ ਦੇਣ ਵਾਲੀ ਭਾਵ ਜਗ ਜਨਨੀ ਹੈ। ਇਸ ਸੰਸਾਰ ਨੂੰ ਚਲਾਉਣ ਵਾਲੀ ਸ਼ਕਤੀ ਸੱਚਾ ਪਰਮਾਤਮਾ ਹੈ, ਜੋ ਆਦ੍ਰਿਸ਼ਟ ਸਰਬ ਵਿਆਪਕ ਹੈ ਤੇ ਜੂਨਾਂ ਤੋਂ ਰਹਿਤ, ਮਤਲਬ ਅਜੂਨੀ ਹੈ। ਸਿਰਫ ਉਸੇ ਸ਼ਕਤੀ ਦਾ ਜਨਮ ਕਿਸੇ ਇਸਤਰੀ ਤੋਂ ਨਹੀਂ ਹੋਇਆ। ਇਸ ਲਈ ਸ੍ਰਿਸ਼ਟੀ ਨੂੰ ਗਤੀਮਾਨ ਰੱਖਣ ਵਾਲੀ ਮਹਾਨ ਸ਼ਕਤੀ ਨੂੰ ਅਪਮਾਨਿਤ ਕਰਨਾ ਸ਼ੋਭਾ ਨਹੀਂ ਦਿੰਦਾ। ਸਮਾਜ ਵਿੱਚ ਔਰਤ ਵੀ ਮਰਦ ਦੇ ਵਾਂਗੂ ਪਿਆਰ ਤੇ ਸਤਿਕਾਰ ਦੀ ਬਰਾਬਰ ਦੀ ਹੱਕਦਾਰ ਹੈ। ਠੀਕ ਹੈ, ਅੱਜ ਕੱਲ੍ਹ ਤਾਂ ਵੈਸੇ ਫਰਕ ਤਾਂ ਹੈ ਇਸਤਰੀ ਔਰ ਜਿਹੜੇ ਸੋਚ 'ਤੇ ਡਿਪੈਂਡ ਕਰਦਾ। ਕਈ ਹਜੇ ਤੱਕ ਵੀ ਉਸੇ ਸੋਚ 'ਤੇ ਬੈਠੇ ਆ ਕਿ ਔਰਤ ਅਤੇ ਮਰਦ ਦੇ ਵਿੱਚ ਜਿਹੜਾ ਫਰਕ ਹੈਗਾ ਆ। ਕਈ ਜਗ੍ਹਾ 'ਤੇ ਔਰਤ ਜਿਹੜੀ ਕੁੜੀਆਂ ਜੰਮ ਲੈਂਦੀ ਹੈ ਜਾਂ ਤਿੰਨ ਚਾਰ ਬੱਚੇ ਹੋ ਜਾਂਦੇ ਕੁੜੀਆਂ ਦੇ, ਹੈ ਨਾ, ਕੁੜੀਆਂ ਹੋ ਜਾਂਦੀਆਂ, ਉਸ ਨੂੰ ਵੀ ਉਹ ਨਿਗ੍ਹਾ ਨਾਲ ਨਹੀਂ ਰੱਖਿਆ ਜਾਂਦਾ ਜਿਸ ਨੂੰ ਪੁੱਤਰਾਂ ਵਾਲੀ ਨੂੰ ਰੱਖਿਆ ਜਾਂਦਾ ਹੈ। ਔਰ ਅਜੇ ਵੀ ਕਈ ਘਰਾਂ ਦੇ ਵਿੱਚ ਦਾਜ ਦਹੇਜ ਦੇ ਮਾਮਲੇ ਚੱਲ ਰਹੇ ਨੇ। ਠੀਕ ਹੈ, ਪੜ੍ਹ ਲਿਖਣ ਦਾ ਕੋਈ ਇੰਨਾ ਅਸਰ ਪਿਆ ਨਹੀਂ, ਕਿਉਂਕਿ ਪੜ੍ਹੀਆਂ ਲਿਖੀਆਂ ਹੀ ਵੀ ਦਾਜ ਦੇ ਜਿਹੜੇ ਆ ਇਹ ਬੁਰਾਈ ਜਿਹੜੀ ਹੈ ਦਾਜ ਦੀ, ਉਹਦੇ ਥੱਲੇ ਹਜੇ ਵੀ ਉਹ ਪੀੜਤ ਨਜ਼ਰ ਆਉਂਦੀਆਂ ਆ, ਹੈ ਨਾ। ਅਤੇ ਇਸ ਲਈ ਸਾਨੂੰ ਔਰਤਾਂ ਨੂੰ ਹੀ ਜਿਹੜਾ ਅੱਗੇ ਆਉਣਾ ਚਾਹੀਦਾ ਆ ਇਸ ਮਰਦ ਪ੍ਰਧਾਨ ਸਮਾਜ ਦਾ ਟਾਕਰਾ ਲੈਣ ਲਈ। ਪਹਿਲੇ ਤਾਂ ਆਪਣੀ ਐਜੂਕੇਸ਼ਨ ਜਿਹੜੀ ਪੜ੍ਹਾਈ ਨੂੰ ਵੱਧ ਤੋਂ ਵੱਧ ਅੱਗੇ ਵਧੋ, ਆਪਣੇ ਪੈਰਾਂ 'ਤੇ ਖੜ੍ਹੇ ਹੋਵੋ, ਠੀਕ ਹੈ ਨਾ, ਤਾਂ ਜੋ ਅਸੀਂ ਗੁਰੂ ਮਹਾਰਾਜ ਜੀ ਨੇ ਜੋ ਇਸਤਰੀ ਨੂੰ ਸਤਿਕਾਰ ਦਿੱਤਾ ਆ, ਅਸੀਂ ਉਸ ਸਤਿਕਾਰ ਨੂੰ ਕਾਇਮ ਰੱਖ ਸਕੀਏ। ਪਿਛੋਕੜ ਕੀ ਹੈ? ਕਹਿੰਦੇ ਵੈਦਿਕ ਕਾਲ ਵਿੱਚ ਇਸਤਰੀ ਦੀ ਪ੍ਰਧਾਨਤਾ ਸੀ ਅਤੇ ਧਾਰਮਿਕ ਕਾਰਜ ਜਿਵੇਂ ਹਵਨ, ਯੱਗ ਆਦਿ ਇਸਤਰੀ ਦੀ ਹਾਜ਼ਰੀ ਤੋਂ ਬਿਨਾਂ ਪੂਰਨ ਨਹੀਂ ਹੁੰਦੇ ਸਨ। ਪਰ ਸਮੇਂ ਵਿੱਚ ਤਬਦੀਲੀ ਆਉਣ ਨਾਲ ਇਸਤਰੀਆਂ 'ਤੇ ਅੱਤਿਆਚਾਰ ਵੱਧਦੇ ਗਏ। ਠੀਕ ਹੈ, ਸਮਾਜ ਵਿੱਚ ਸਤੀ ਪ੍ਰਥਾ, ਦਾਜ ਅਤੇ ਭਰੂਣ ਹੱਤਿਆ ਵਰਗੀਆਂ ਕੁਰੀਤੀਆਂ ਦਾ ਜਨਮ ਹੋਇਆ। ਅੱਗੇ ਹੈ ਗੁਰੂ ਸਾਹਿਬਾਨ ਦਾ ਯੋਗਦਾਨ। ਗੁਰੂ ਨਾਨਕ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਸਤਰੀ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦਿਆਂ ਇਹ ਉਪਦੇਸ਼ ਦਿੱਤਾ ਕਿ ਇਸਤਰੀ ਨੂੰ ਮੰਦਾ ਨਹੀਂ ਕਹਿਣਾ ਚਾਹੀਦਾ, ਕਿਉਂਕਿ ਇਸਤਰੀ ਤੋਂ ਬਿਨਾਂ ਕੋਈ ਵੀ ਮਨੁੱਖ ਜਨਮ ਨਹੀਂ ਲੈ ਸਕਦਾ ਤੇ ਰਾਜਿਆਂ ਨੂੰ ਜਨਮ ਦੇਣ ਵਾਲੀ ਵੀ ਇਸਤਰੀ ਹੀ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਨ ਰਾਜਿਆਂ ਨੂੰ ਜਨਮ ਦਿੱਤਾ ਆ, ਉਹ ਵੀ ਇੱਕ ਇਸਤਰੀ ਸੀ। ਠੀਕ ਹੈ, ਉਹਨੂੰ ਮੰਦਾ ਨਹੀਂ ਕਹਿਣਾ ਚਾਹੀਦਾ। ਸ਼ਕਤੀ ਦੀ ਮੂਰਤ। ਇਸਤਰੀ ਸ਼ਕਤੀ ਦੀ ਮੂਰਤ ਹੈ। ਇਹ ਸਰਸਵਤੀ, ਸੀਤਾ, ਸ਼ਕਤੀ, ਦੁਰਗਾ ਹੈ। ਇਸਤਰੀ ਪਿਆਰ, ਸੁੰਦਰਤਾ, ਕੋਮਲਤਾ, ਮਮਤਾ, ਤਿਆਗ, ਕੁਰਬਾਨੀ, ਸ਼ਕਤੀ, ਦੁਰਗਾ ਆਦਿ ਹੈ। ਔਰਤਾਂ ਮਰਦ ਪ੍ਰਧਾਨ ਸਮਾਜ ਵਿੱਚ ਜੀਵਨ ਦੇ ਹਰ ਖੇਤਰ ਵਿੱਚ ਮੋਢਾ ਜੋੜ ਕੇ ਰਹਿ ਰਹੀਆਂ ਹਨ। ਠੀਕ ਹੈ ਨਾ? ਸ਼ਕਤੀ ਦੀ ਮੂਰਤ ਆ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ ਹੈ ਔਰਤ ਸ਼ਕਤੀ ਦੀ ਮੂਰਤ। ਇਹਦੇ ਤੋਂ ਬਿਨਾਂ ਮਰਦ ਪ੍ਰਧਾਨ ਸਮਾਜ ਦੇ ਵਿੱਚ ਕੁਛ ਨਹੀਂ ਚੱਲ ਸਕਦਾ। ਠੀਕ ਹੈ? ਘਰ ਗ੍ਰਸਤੀ ਤੋਂ ਲੈ ਕੇ ਦੇਸ਼ ਦੇ ਵਿੱਚ ਵੀ ਬਰਾਬਰ ਦੀ ਯੋਗਦਾਨ ਪਾ ਰਹੀ ਆ, ਫਿਰ ਵੀ ਉਹ ਮਰਦ ਪ੍ਰਧਾਨ ਦੇ ਵਿੱਚ ਨੀਚਾ ਨੂੰ ਦਿਖਾਇਆ ਜਾਂਦਾ ਹੈ। ਇਸ ਲਈ ਇਹ ਹੰਭਲਾ ਮਾਰਨ ਦੀ ਲੋੜ ਹੈ ਤਾਂ ਕਿ ਅਸੀਂ ਵੀ ਉਹਨਾਂ ਦੇ ਬਰਾਬਰ ਖੜ੍ਹ ਜਾਈਏ। ਸਾਰਾਂਸ਼: ਸਮਾਜ ਵਿੱਚ ਔਰਤਾਂ ਦੁਆਰਾ ਨਿਭਾਈ ਜਾਂਦੀ ਭੂਮਿਕਾ, ਦੇਸ਼ ਵਿੱਚ ਔਰਤਾਂ ਦੁਆਰਾ ਦਿੱਤਾ ਗਿਆ ਯੋਗਦਾਨ, ਉਹਨਾਂ ਦੀਆਂ ਕੁਰਬਾਨੀਆਂ ਆਦਿ ਕੰਮਾਂ ਨੂੰ ਵੇਖਦਿਆਂ ਉਸ ਨੂੰ ਬਣਦਾ ਪੂਰਾ ਆਦਰ ਮਾਣ ਅਤੇ ਸਤਿਕਾਰ ਕਰਨਾ ਚਾਹੀਦਾ ਹੈ। ਠੀਕ ਹੈ? ਇਹ ਤੁਹਾਡਾ ਹੋ ਗਿਆ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਜੋ ਗੁਰਬਾਣੀ ਦੀ ਤੁਕ ਹੈ ਗੁਰੂ ਨਾਨਕ ਦੇਵ ਜੀ ਦੀ ਆਸਾ ਦੀ ਵਾਰ ਦੀ, ਇੱਥੇ ਇੱਕ ਲੇਖ ਸੀਗਾ। ਇਹ ਤੁਹਾਡੇ ਤੇ ਆਉਣ ਦੀ ਸੰਭਾਵਨਾ ਹੈ, ਇਹਨੂੰ ਯਾਦ ਕਰ ਲਿਓ ਚੰਗੇ ਤਰੀਕੇ ਨਾਲ। ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਲੇਖ ਕਰਾਂਗੇ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਵੀ ਕਰਨਾ। Okay, bye.